ਸੋਨੇ ਚਾਂਦੀ ਦੀਆਂ ਲਗਾਤਾਰ ਵੱਧ ਰਹੀਆਂ ਕੀਮਤਾਂ ਨੇ ਦੁਨੀਆ ਭਰ ਦੇ ਵਿੱਚ ਇਸ ਵੇਲੇ ਚਰਚਾ ਛੇੜ ਦਿੱਤੀ ਹੈ। ਕੋਈ ਕਹਿ ਰਿਹਾ ਕਿ ਸੋਨਾ ਚਾਂਦੀ ਇਸ ਵੇਲੇ ਖਰੀਦ ਲੈਣਾ ਚਾਹੀਦਾ, ਕਿਉਂਕਿ ਇਹਨਾਂ ਦੀਆਂ ਕੀਮਤਾਂ ਜਿਹੜੀਆਂ ਨੇ ਲਗਾਤਾਰ ਵਧਦੀਆਂ ਜਾਣਗੀਆਂ। ਇੱਥੋਂ ਤੱਕ ਵੀ ਗੱਲ ਹੋ ਰਹੀ ਹੈ ਕਿ ਸੋਨਾ ਦੋ ਲੱਖ ਦੇ ਕਰੀਬ ਜਿਹੜਾ ਉਹ ਪਹੁੰਚ ਸਕਦਾ ਹੈ। ਪਰ ਦੂਜੇ ਪਾਸੇ ਚਰਚਾ ਇਹ ਵੀ ਹੈ ਕਿ ਜਿਸ ਤੇਜ਼ੀ ਦੇ ਨਾਲ ਸੋਨਾ ਤੇ ਚਾਂਦੀ ਉੱਪਰ ਨੂੰ ਜਾ ਰਹੇ ਨੇ, ਉਸ ਤੇਜ਼ੀ ਦੇ ਨਾਲ ਥੱਲੇ ਵੀ ਆ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਕੀ ਸੋਨੇ ਚਾਂਦੀ ਦੇ ਵਿੱਚ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਜਾਂ ਵੇਟ ਕਰਨੀ ਚਾਹੀਦੀ ਹੈ? ਬਹੁਤ ਸਾਰੇ ਲੋਕਾਂ ਦੇ ਸਵਾਲ ਹੈਗੇ ਨੇ। ਸਾਰੇ ਸਵਾਲਾਂ ਦੇ ਅੱਜ ਅਸੀਂ ਜਵਾਬ ਲਵਾਂਗੇ। ਇਸ ਵੇਲੇ ਅਸੀਂ ਜਲੰਧਰ ਦੇ ਸੁਨਿਆਰਾ ਬਾਜ਼ਾਰ ਦੇ ਵਿੱਚ ਮੌਜੂਦ ਹੈਗੇ ਹਾਂ। ਦੀਪਕ ਨਿਸ਼ਚਲ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਭਾਜੀ, ਧੰਨਵਾਦ ਤੁਸੀਂ ਸਮਾਂ ਦਿੱਤਾ। ਅ, ਸਭ ਤੋਂ ਪਹਿਲਾ ਸਵਾਲ ਜਿਹੜਾ ਹਰ ਕਿਸੇ ਦੇ ਮਨ ਦੇ ਵਿੱਚ ਇਸ ਵੇਲੇ ਚੱਲ ਰਿਹਾ ਕਿ ਆਖਿਰਕਾਰ ਕਾਰਨ ਕੀ ਹੈ ਕਿ ਇੰਨੀ ਤੇਜ਼ੀ ਦੇ ਨਾਲ ਸੋਨਾ ਤੇ ਚਾਂਦੀ ਦੀਆਂ ਕੀਮਤਾਂ ਵਧ ਰਹੀਆਂ ਨੇ?
ਰਾਮ ਰਾਮ ਜੀ ਸਭ ਨੂੰ। ਸੋਨੇ ਔਰ ਚਾਂਦੀ ਦੀ ਜਿਹੜੀ ਕੀਮਤਾਂ ਲਗਾਤਾਰ ਵਧ ਰਹੀਆਂ ਨੇ, ਹਰ ਹਫਤੇ ਕਿਲੋ ਮਗਰ ਪੰਜ ਲੱਖ ਰੁਪਈਆ, ਛੇ ਲੱਖ ਰੁਪਈਆ ਵਧੀ ਜਾ ਵਧੀ ਜਾ ਰਿਹਾ। ਸਾਨੂੰ ਪਤਾ ਹੈ, ਇਤਿਹਾਸ ਹੈਗਾ, ਕੋਈ ਵੀ ਚੀਜ਼ ਅਗਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਉਹ ਤੁਹਾਡੇ ਵਾਸਤੇ ਨੁਕਸਾਨ ਹੁੰਦੀ ਹੈ। ਪਰ ਕੁਛ ਲੋਕ ਖੁਸ਼ ਵੀ ਨੇ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀਆਂ ਨੇ ਔਰ ਅੱਛਾ ਉਹਨਾਂ ਨੂੰ ਪ੍ਰੋਫਿਟ ਵੀ ਮਾਰਜਨ ਦਿੱਤਾ ਹੈ। ਅਸੀਂ ਸਮਾਜ ਨੂੰ ਹਮੇਸ਼ਾ ਇਹੀ ਕਹਿੰਦੇ, ਸੋਨਾ ਜੋੜੋ, ਸੋਨਾ ਜੋੜੋ। ਆਉਣ ਵਾਲੇ ਟਾਈਮ 'ਚ ਤੁਹਾਡੀ ਬਿਮਾਰੀਆਂ, ਤੁਹਾਡੀ ਵਿਆਹ ਸ਼ਾਦੀਆਂ ਜਾਂ ਕੋਈ ਵੀ ਬੱਚੇ ਦਾ ਕਾਰਜਕ੍ਰਮ ਕਰਦੇ ਹੋ ਤੁਸੀਂ, ਬੱਚੇ ਨੂੰ ਵਿਦੇਸ਼ ਭੇਜਦੇ ਹੋ, ਤੇ ਉਹ 'ਚ ਬਹੁਤ ਸਹਾਇਤਾ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਦੇਖਿਆ ਕਿ ਸੋਨੇ ਦੀ ਜਿਹੜੀ ਗਰੋਥ ਨਾ ਦਸ ਪਰਸੈਂਟ ਤੋਂ ਵੱਧ ਕੇ ਦੋ ਸੌ ਪਰਸੈਂਟ, ਸੌ ਪਰਸੈਂਟ ਪਲੱਸ ਜਾ ਰਹੀ ਹੈ। ਉਹਦਾ ਵਾਸਤੇ ਸਾਨੂੰ ਨੁਕਸਾਨ ਕੀ ਹੋ ਰਿਹਾ? ਸਾਡੇ ਬਾਜ਼ਾਰ ਦੇ ਵਿੱਚ ਥੋੜ੍ਹੀ ਹਲਚਲ ਕਿੱਦਾਂ ਹੁੰਦੀ ਹੈ? ਜਦੋਂ ਅਸੀਂ ਉਹ ਦੁਕਾਨਾਂ ਖੋਲ੍ਹਦੇ ਹਾਂ, ਹਰ ਬੰਦੇ ਦਾ ਚਿਹਰਾ ਲਟਕਿਆ ਹੋਇਆ ਹੈਗਾ। ਗ੍ਰਾਹਕ ਤੇ ਜੇਵਰ ਦਾ ਗ੍ਰਾਹਕ ਤਾਂ ਹੈ ਹੀ ਨਹੀਂ, ਸਾਰਾ ਗ੍ਰਾਹਕ ਆ ਗਿਆ ਜੀ ਬੁਲੀਅਨ ਦਾ ਗ੍ਰਾਹਕ ਆ ਰਿਹਾ ਜੀ, ਸਾਨੂੰ ਪਿਓਰ ਸੋਨਾ ਕਰ ਦਿਓ, ਪਿਓਰ ਸੋਨਾ ਦੇ ਦਿਓ। ਪਿਓਰ ਸੋਨਾ ਲੈਣ ਵਾਸਤੇ ਸਾਨੂੰ ਅਸੀਂ ਆਪਣੀਆਂ ਕੰਪਨੀਆਂ ਨਾਲ ਟਾਈ ਅਪ ਕਰਦੇ ਹਾਂ, ਪਰ ਅਸੀਂ ਲੋਕਾਂ ਨੂੰ ਜ਼ਰੂਰ ਇੱਕ ਅਗਾਹ ਕਰਨਾ ਚਾਹੁੰਦੇ ਹਾਂ ਕਿ ਸੋਨੇ ਦੀ ਇਨਵੈਸਟਮੈਂਟ ਵਾਸਤੇ ਤੁਸੀਂ ਓਨੀ ਕੁ ਇਨਵੈਸਟਮੈਂਟ ਕਰਿਓ ਜਿੰਨੀ ਤੁਹਾਡੀ ਜੇਬ ਅਲਾਓ ਕਰਦੀ ਹੈ। ਤੁਸੀਂ ਆਪਣੇ ਘਰ ਬਾਰ ਵੇਚ ਕੇ, ਆਈ ਮੀਨ ਜ਼ਮੀਨ ਜਾਇਦਾਦ ਵੇਚ ਕੇ ਸੋਨੇ ਵਿੱਚ ਇਨਵੈਸਟਮੈਂਟ ਨਾ ਕਰਿਓ, ਕਿਉਂਕਿ ਅਗਰ ਦੇਖੋ ਇੱਕ ਚੀਜ਼ ਦੇ ਵਿੱਚ ਤੁਸੀਂ ਪਿੱਛੇ ਪੈ ਜਾਓਗੇ ਤਾਂ ਉਹ ਵਧੇਗਾ ਹੀ ਵਧੇਗਾ, ਤਾਂ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਨੁਕਸਾਨ ਵੀ ਦੇਗਾ, ਕਿਉਂਕਿ ਜਦੋਂ ਇੱਕ ਚੀਜ਼ ਤੁਹਾਡੇ ਘਰੋਂ ਇੰਨਾ ਪੈਸਾ ਨਿਕਲ ਜਾਣਾ। ਸੋਨਾ ਇੱਕ ਧਾਤੂ ਹੈ, ਧਾਤੂ ਜੇ ਕੱਲ੍ਹ ਕੱਲ੍ਹ ਨੂੰ ਘੱਟ ਗਈ ਤੁਹਾਨੂੰ ਉਹਦੀ ਮੁੱਲ ਤਾਂ ਘੱਟ ਹੀ ਮਿਲਣਾ ਸਰ। ਇਸ ਕਰਕੇ ਅਸੀਂ ਤੁਹਾਨੂੰ ਸਭ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਸੋਨੇ 'ਤੇ ਜਿਹੜੀ ਇਨਵੈਸਟਮੈਂਟ ਕਰਨੀ, ਬੜੀ ਸੋਚ ਸਮਝ ਕਰੋ। ਜਿੰਨੀ ਤੁਹਾਡੀ ਜੇਬ ਅਲਾਓ ਕਰਦੀ ਹੈ, ਜਿੰਨਾ ਤੁਹਾਡੇ ਕੋਲ ਸਰਪਲਸ ਮਨੀ, ਉਨੀ ਹੀ ਕਰਿਓ। ਕੱਲ੍ਹ ਨੂੰ ਅਗਰ ਭਾਅ ਘੱਟ ਵੀ ਜਾਏ ਫਿਊਚਰ ਵਿੱਚ, ਤੁਹਾਨੂੰ ਉਸਦਾ ਹਰਜਾਨਾ ਨਾ ਭੁਗਤਣਾ ਪਵੇ।
ਜੇਕਰ ਥੋੜ੍ਹਾ ਜਿਹਾ ਪਿੱਛੇ ਇੱਕ ਦੋ ਮਹੀਨਿਆਂ ਜਾਂ ਛੇ ਮਹੀਨਿਆਂ ਦੇ ਵਿੱਚ ਦੇਖੀਏ, ਜਿਵੇਂ ਤੁਸੀਂ ਦੱਸਿਆ ਕਿ ਆਮ ਤੌਰ ਤੇ ਦਸ ਕੁ ਪਰਸੈਂਟ ਦਾ ਇਜ਼ਾਫਾ ਜਿਹੜਾ ਹੁੰਦਾ ਹੁੰਦਾ ਸੀਗਾ, ਇਹਨਾਂ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਕਿੰਨਾ ਸੋਨੇ ਦਾ ਰੇਟ ਚੜ੍ਹ ਗਿਆ ਤੇ ਹੁਣ ਕਿੰਨਾ ਹੈਗਾ ਰੇਟ?
ਸਰ, ਇਹ ਅਸੀਂ ਆਪਣੇ ਹਰ ਟਾਈਮ 'ਤੇ ਆਪਾਂ ਦੇ- ਦੇਖਦੇ ਸੀਗੇ ਕਿ ਪਿਛਲੇ ਸਮਾਂ 'ਚ ਜਦੋਂ ਸੋਨੇ ਦਾ ਭਾਅ ਤੀਹ ਹਜ਼ਾਰ ਸੀ, ਚਾਲੀ ਹਜ਼ਾਰ ਹੋਇਆ, ਚਾਲੀ ਦਾ ਸੱਠ ਆਇਆ, ਸੱਠ ਦਾ ਅੱਸੀ ਆਇਆ, ਅੱਸੀ ਹਜ਼ਾਰ ਤੋਂ ਭਾਅ ਜਿਹੜਾ ਇੱਕ ਲੱਖ ਤੀਹ ਹਜ਼ਾਰ ਆ ਗਿਆ। ਇਹ ਸਾਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਇੰਨੀ ਜਲਦੀ ਇਹ 'ਚ ਗਰੋਥ ਆਉਣ ਦਾ ਕਾਰਨ ਕੀ ਹੈ।
ਸਾਡੇ ਬਾਜ਼ਾਰ 'ਚ ਅਸੀਂ ਵੀ ਆਪਣੇ ਸੀਨੀਅਰ ਐਡਵਾਈਜ਼ਰ ਨਾਲ ਵੀ ਡਿਸਕਸ ਕਰੀਏ, ਕਾਰਨ ਕੀ ਹੈ। ਉਹ ਕਹਿੰਦੇ ਜੀ, ਦੇਖੋ ਜੀ, ਜਿਹੜੀ ਇੰਟਰਨੈਸ਼ਨਲ ਮਾਰਕੀਟ ਹੈ, ਅਮਰੀਕਾ ਹੈ ਜਾਂ ਕੋਈ ਹੋਰ ਵਿਦੇਸ਼ੀ ਮੁਲਕ ਹੈਗੇ ਨੇ ਜਿਹੜੇ ਕਿ ਸੋਨੇ 'ਚ ਸਾਰਾ ਕੰਮ ਕਰਦੇ ਨੇ, ਉਹ ਸੋਨੇ ਦੀ ਕੀਮਤਾਂ ਵਧਾਉਣ ਪਿੱਛੇ ਬਹੁਤ ਜ਼ਿਆਦਾ ਟੈਰਿਫ ਲਗਾਈ ਜਾ ਰਹੇ ਨੇ, ਬਹੁਤ ਜ਼ਿਆਦਾ ਨਵਾਰਾ ਕਰਾਈ ਜਾ ਰਹੇ ਨੇ। ਦੇਖੋ, ਪੈਸਾ ਜਿਹੜਾ ਸੋਨਾ ਇੱਕ ਕੋਈ ਖਾਣ ਦੀ ਚੀਜ਼ ਹੈ ਨਹੀਂ, ਉਹ ਇੱਕ ਇਨਵੈਸਟਮੈਂਟ ਚੀਜ਼ ਹੈ ਜਿਹਦੇ ਬਗੈਰ ਤੁਹਾਡੀ ਜ਼ਿੰਦਗੀ ਚੱਲਣੀ ਨਹੀਂ ਹੈਗੀ।
ਹਾਂ।
ਪਰ ਹਾਂ, ਇਹ ਤੁਹਾਨੂੰ ਕਹਿਣਾ, ਤੁਹਾਡਾ ਤੀਜਾ ਪੁੱਤਰ ਬੱਚਾ ਲਾ ਲਓ, ਦੂਜਾ ਬੱਚਾ ਲਾ ਲਓ, ਜਿਹੜਾ ਤੁਹਾਨੂੰ ਦਸ ਪਰਸੈਂਟ ਬਾਰਾਂ ਪਰਸੈਂਟ ਸਾਲ ਦੀ ਗਰੋਥ ਦੇ ਕੇ ਤੁਹਾਨੂੰ ਤੁਹਾਨੂੰ ਨਾਲ ਸਹਾਇਤਾ ਕਰਦਾ ਸੀ। ਪਰ ਇੰਨੀ ਜਿਹੜੀ ਗਰੋਥ ਦੇ ਰਹੀ ਹੈ, ਇਹ ਸਾਨੂੰ ਅਸੀਂ ਬਿਲਕੁਲ ਅਵੱਸ਼ ਨਹੀਂ, ਅਸੀਂ ਨਹੀਂ ਇਸ ਮੰਨਦੇ, ਇਹ ਗਲਤ ਹੋ ਰਿਹਾ। ਅਸੀਂ ਸਰਕਾਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸੋਨੇ ਦੇ ਭਾਵਾਂ 'ਤੇ ਥੋੜ੍ਹਾ ਕੰਟਰੋਲ ਕਰੋ, ਤਾਂ ਕਿ ਇਹਦੇ 'ਚ ਕਈ ਜਨ ਲੋਕਾਂ ਦੀ ਜਾਨਾਂ ਨੂੰ ਫਸੀਆਂ ਹੋਈਆਂ ਨੇ, ਕਈਆਂ ਨੇ ਸਮਾਨ ਵੇਚਿਆ ਹੋਇਆ, ਕਈਆਂ ਨੇ ਬੁਕਿੰਗਾਂ ਕੀਤੀਆਂ ਹੋਈਆਂ। ਉਹ ਮਹੀਨੇ ਬਾਅਦ ਆਪਣਾ ਹਿਸਾਬ ਲਾਉਂਦੇ ਕਿ ਹਰ ਦੁਕਾਨਦਾਰ ਨੂੰ ਪੰਜ ਤੋਂ ਦਸ ਲੱਖ ਦਾ ਘਾਟਾ ਹਰ ਮਹੀਨੇ ਪੈ ਰਿਹਾ ਹੈ। ਸਰਕਾਰ ਨੂੰ ਅਸੀਂ ਬੇਨਤੀ ਕਰਨ ਜਾਵਾਂਗੇ ਕਿ ਸੋਨੇ ਦੇ ਭਾਅ ਨੂੰ ਜ਼ਰੂਰ ਕੰਟਰੋਲ ਕਰੋ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਸੀ ਤੋਂ ਇੱਕ ਲੱਖ ਤੀਹ ਹਜ਼ਾਰ ਤੱਕ ਪਹੁੰਚਣ ਤੇ ਪਤਾ ਹੀ ਨਹੀਂ ਲੱਗਾ ਹਨਾ ਕਿ ਜਿੰਨੀ ਤੇਜ਼ੀ ਦੇ ਨਾਲ ਇਹ ਵਧਿਆ। ਇਸ ਵੇਲੇ ਮਾਰਕੀਟ ਦੇ ਵਿੱਚ ਸਿਚੁਏਸ਼ਨ ਕੀ ਹੈ? ਲੋਕ ਕਿਹੜੇ ਪਾਸੇ ਨੂੰ ਤੁਰੇ ਹੋਏ ਨੇ? ਲੋਕ ਖਰੀਦਣਾ ਚਾਹ ਰਹੇ ਨੇ?
ਦੇਖੋ ਜੀ, ਜਿਹਦੀ ਜੇਬ ਅਲਾਓ ਕਰਦੀ ਹੈ, ਹਰ ਹਮੇਸ਼ਾ ਇਨਸਾਨ ਦੀ ਸੋਚ ਪੋਜ਼ੀਟਿਵ ਹੋਣੀ ਚਾਹੀਦੀ, ਪੋਜ਼ੀਟਿਵ ਹੀ ਹੋਣੀ ਬੰਦਾ ਕਾਮਯਾਬ ਹੁੰਦਾ। ਸੋਨਾ ਇੱਕ ਇਹੋ ਤੱਤ ਜਿਹਦੇ ਜਿਹਦੇ 'ਚ ਲੋਕ ਹਮੇਸ਼ਾ ਪੋਜ਼ੀਟਿਵ ਰਹਿੰਦੇ ਕਿ ਭਾਅ ਇਹਦਾ ਵਧੇਗਾ, ਪਰ ਲੋਕਾਂ ਨੂੰ ਪਤਾ ਹੁੰਦਾ ਸੀ ਕਿ ਇਹ ਭਾਅ ਇੰਨਾ ਇੰਨਾ ਵਧੇਗਾ, ਦਸ ਪਰਸੈਂਟ ਵਧੇਗਾ, ਪੰਦਰਾਂ ਪਰਸੈਂਟ ਵਧੇਗਾ। ਹੁਣ ਲੋਕ ਕੀ ਕਰ ਰਹੇ ਨੇ? ਲੋਕ ਪਰੇਸ਼ਾਨ ਹੋ ਕੇ, ਅੱਜ ਕੱਲ੍ਹ ਕਾਰੋਬਾਰ ਸਾਡਾ ਬਿਲਕੁਲ ਖਤਮ ਹੋ ਚੁੱਕਾ, ਜੇਵਰ ਦਾ ਕੰਮ ਖਤਮ ਹੋ ਚੁੱਕਾ। ਮੇਰੇ ਖਿਆਲ ਨਾਲ ਇਹ ਸਰਕਾਰਾਂ ਦੀ ਨੀਤੀਆਂ ਕਿ ਸਾਡੇ ਆਮ ਲੋਕਾਂ ਦੇ, ਸਾਡੇ ਮੀਡੀਅਮ ਵਰਗ ਦੇ ਦੁਕਾਨਦਾਰਾਂ ਤੋਂ ਇਹ ਸੋਨੇ ਦਾ ਕੰਮ ਖਿੱਚ ਕੇ ਇਹ ਵੱਡੀ ਵੱਡੀ ਕੰਪਨੀਆਂ ਦਾ, ਮੈਂ ਨਾਮ ਨਹੀਂ ਲੈਣਾ ਚਾਹੂੰਗੀ ਕੰਪਨੀਆਂ ਦਾ, ਪਰ ਇਹ ਸਾਰਾ ਕੰਮ ਉਹਨਾਂ ਦੇ ਹੱਥ 'ਚ ਦੇਣ ਨੂੰ ਕਰਦੇ ਪਏ ਨੇ। ਸਾਡੇ ਜਿਹੜੇ ਅਸੀਂ ਮੀਡੀਅਮ ਲੋਕ ਹਾਂ, ਜਿਹੜੇ ਅਸੀਂ ਪੰਜ ਦਸ ਹਜ਼ਾਰ, ਦਸ ਦਸ ਹਜ਼ਾਰ ਕਮਾਉਣ ਵਾਲੇ ਬੰਦੇ ਹਾਂ, ਉਹ ਸਾਡੇ ਸਾਡੇ ਕੋਲ ਹੱਥਾਂ 'ਚੋਂ ਇਹ ਕੰਮ ਖਿੱਚ ਕੇ ਵੱਡੀ ਵੱਡੀ ਕੰਪਨੀ ਦੇ ਹੱਥ ਕੰਮ ਕੰਮ ਦੇ ਰਹੇ ਨੇ। ਔਰ ਤੁਸੀਂ ਵੇਖਿਆ ਹੋਵੇਗਾ ਕਿ ਵੱਡੀ ਵੱਡੀ ਕੰਪਨੀਆਂ, ਕਈ ਪੈਟਰੋਲੀਅਮ ਦੀ ਕੰਪਨੀਆਂ, ਕਈ ਤਰ੍ਹਾਂ ਦੀ ਕੰਪਨੀਆਂ ਜਿਹੜੀ ਸੋਨੇ ਦੀ ਕੰਪਨੀਆਂ ਬਣ ਚੁੱਕੀਆਂ ਨੇ, ਉਹ ਸਿਰਫ ਸੋਨੇ ਦਾ ਹੀ ਕਾਰੋਬਾਰ ਕਰ ਰਹੀਆਂ ਨੇ। ਇਸ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਤੁਸੀਂ ਆਪਣੇ ਇਨਵੈਸਟਮੈਂਟ ਨਾਲ ਸੋਚ ਲਿਓ, ਪਰ ਸਾਡੇ ਆਮ ਦੁਕਾਨਦਾਰਾਂ ਦੀ ਸੋਚੋ। ਇਹ ਸਾਡਾ ਕੰਮ ਸਾਡੇ ਹੱਥਾਂ 'ਚ ਰਹਿਣ ਦਿਓ। ਅਸੀਂ ਸੁਨਿਆਰੇ ਹਾਂ, ਸੁਨਿਆਰੇ ਦੀ ਜਾਤੀ ਦਾ ਆਪਾਂ ਜਨਮ ਦਿੱਤਾ ਅਤੇ ਇਹੀ ਆਪਾਂ ਕੰਮ ਕਰ ਸਕਦੇ ਫਿਊਚਰ ਵਿੱਚ, ਅਤੇ ਸਾਡੇ ਕੋਲ ਇਹ ਕਾਰੋਬਾਰ ਨਾ ਖੋਇਆ ਜਾਵੇ, ਇੰਨੀ ਇਹਦੀ ਕੀਮਤਾਂ 'ਤੇ ਲਗਾਮ ਪਾਓ।
ਹੂੰ, ਜਿਵੇਂ ਪੰਜਾਹ ਹਜ਼ਾਰ ਦਾ ਲੱਗਦਾ ਕਿ ਕੁਝ ਹੀ ਸਮੇਂ ਦੇ ਵਿੱਚ ਵਾਧਾ ਹੋ ਗਿਆ। ਜਿਵੇਂ ਹੁਣ ਇਹ ਚਰਚਾ ਚੱਲ ਰਹੀ ਹੈ ਕਿ ਦੋ ਲੱਖ ਤੱਕ ਸੋਨਾ ਜਾ ਸਕਦਾ ਹੈ, ਕੋਈ ਲੱਗ ਰਹੀ ਤੁਹਾਨੂੰ ਇਦਾਂ ਦੀ ਗੱਲ ਕਿ ਜਾਂ ਫਿਰ ਬੈਕ ਆਏਗਾ ਜਿਵੇਂ ਜਿੰਨੀ ਤੇਜ਼ੀ ਨਾਲ ਉੱਪਰ ਗਿਆ?
ਦੇਖੋ ਜੀ, ਜਦੋਂ ਇੱਕ ਆਵਾਜ਼ ਨਿਕਲਦੀ ਹੈ ਨਾ ਸੋਨੇ ਪ੍ਰਤੀ ਕਿ ਦੋ ਲੱਖ ਲੱਗੇਗਾ, ਅਸੀਂ ਤਾਂ ਪਾਸਟ ਵਿੱਚ ਇਹੀ ਦੇਖਿਆ, ਜਿਹਦੀ ਦੀਵਾਲੀ ਦੀ ਆਵਾਜ਼ ਆਈ ਸੀ ਇੱਕ ਪੱਚੀ ਸੀ, ਇੱਕ ਪੱਚੀ ਲੱਗ ਗਿਆ। ਅਗਲੇ ਸਾਲ ਦੀਵਾਲੀ ਆਵਾਜ਼ ਆ ਰਹੀ ਢਾਈ ਲੱਖ ਦੀ, ਲੱਗ ਸਕਦਾ। ਅਸੀਂ ਇਹ ਕੋਈ ਨਹੀਂ ਸੋਚ ਸਕਦੇ ਕੋਈ ਜਿਹੜੀ ਸਰਕਾਰਾਂ ਦੀ ਆਵਾਜ਼ ਨਹੀਂ ਆਉਂਦੀ, ਇਹ ਆਮ ਲੋਕਾਂ ਦੀ ਆਵਾਜ਼ ਆਉਂਦੀ ਹੈ। ਉਹ ਆਮ ਲੋਕਾਂ ਦੀ ਆਵਾਜ਼ ਵਿੱਚ ਜੇਬ ਜਿਹੜੀ ਹੈ ਉਹ ਲੋਕੀ ਸੋਨਾ ਖਰੀਦੀ ਜਾ ਰਹੇ ਨੇ, ਅਗਲੇ ਸਾਲ ਢਾਈ ਲੱਖ ਹੋ ਜਾਏਗਾ, ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇੱਕ ਨੀਤੀ ਬਣਾਉਣੀ ਚਾਹੀਦੀ ਹੈ ਕਿ ਇਸ ਕੰਮ ਦੇ ਵਿੱਚ ਸਾਨੂੰ ਸਾਡਾ ਧੰਦਾ ਨਾ ਬੰਦ ਹੋਏ। ਆਮ ਲੋਕ ਜਿਹੜੇ ਸੀ ਜਿਹੜੇ ਮਹੀਨੇ ਦਾ ਦਸ ਪੰਦਰਾਂ ਹਜ਼ਾਰ ਜੋੜ ਕੇ ਸਾਲ ਬਾਅਦ ਲੱਖ ਦੋ ਲੱਖ ਦਾ ਜੇ ਗਹਿਣਾ ਬਣਾਉਂਦੇ ਸੀ, ਉਹ ਹੁਣ ਬਿਲਕੁਲ ਅਸਮਰਥ ਨੇ, ਉਹ ਸੋਨੇ ਬਾਰੇ ਵਾਲੇ ਪਾਸੇ ਆ ਹੀ ਨਹੀਂ ਰਹੇ ਹੁਣ।
ਉਹ ਹਾਂ, ਉਹ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਿਆ। ਜਿਵੇਂ ਤੁਹਾਡਾ ਤਾਂ ਬੜਾ ਲੰਬਾ ਤਜਰਬਾ ਹੋ ਗਿਆ, ਕਦੇ ਪਹਿਲਾਂ ਇਦਾਂ ਹੋਇਆ ਕਿ ਇੰਨੀਆਂ ਜ਼ਿਆਦੀਆਂ ਕੀਮਤਾਂ ਵਧੀਆਂ ਹੋਣ ਤੇ ਉਸ ਤੋਂ ਬਾਅਦ ਫਿਰ ਥੱਲੇ ਵੀ ਆਇਆ ਹੋਏ ਸੋਨਾ?
ਜੀ ਦੇਖੋ, ਸੋਨੇ ਦਾ ਭਾਅ ਜਦੋਂ ਪੰਜ ਲੱਖ ਰੁਪਏ ਕਿੱਲੋ ਸੀਗਾ, ਦਸ ਲੱਖ ਰੁਪਏ ਕਿੱਲੋ ਹੋ ਗਿਆ, ਉਹ ਸਮਝ ਪੈਂਦੀ ਸੀ ਸਾਨੂੰ ਪੰਜ ਤੋਂ ਦਸ ਆਇਆ ਵਾ।
ਹੂੰ
ਹੁਣ ਜਦੋਂ ਪੰਜਾਹ ਲੱਖ ਤੋਂ ਕਰੋੜ, ਕਰੋੜ ਤੋਂ ਇੱਕ ਇੱਕ ਕਰੋੜ ਤੀਹ ਲੱਖ ਰੁਪਈਆ, ਇਹ ਸਾਨੂੰ ਮੰਨਣ 'ਚ ਨਹੀਂ ਆ ਰਿਹਾ ਕਿ ਇਹਦੀ ਇਹਦਾ ਕਾਰਨ ਕੀ ਹੈ।
ਹਾਂ
ਕਿੰਨੀ ਕੁ ਲੋਕਾਂ ਦੀ ਖੱਪ ਮਜਬੂਰੀ ਹੈ ਜਿਹੜਾ ਸੋਨੇ ਨਾਲ ਢਿੱਡ ਦੇ ਆਪਾਂ ਭਰਦੇ ਨਹੀਂ। ਸੋਨਾ ਦਾ ਹੈਗਾ ਇੱਕ ਸ਼ੌਂਕ ਦਾ ਜਿਹੜਾ ਜੇਵਰ ਬੰਦੇ ਨੇ, ਸੋਨੇ ਦੀ ਇਨਵੈਸਟਮੈਂਟ ਹੁੰਦੀ ਹੈ। ਇਨਵੈਸਟਮੈਂਟ ਵੀ ਲੋਕ ਕੁਛ ਪਰਸੈਂਟ ਕਰਦੇ ਨੇ, ਇਹ ਨਹੀਂ ਕਿ ਮੈਂ ਆਪਣਾ ਸਾਰਾ ਪੂੰਜੀ ਵੇਚ ਕੇ ਸੋਨਾ ਲੈਂਦਾ ਸੀ, ਇੱਦਾਂ ਨਹੀਂ ਹੁੰਦਾ ਸੀ।
ਹੂੰ
ਲੋਕ ਆਪਣੀ ਜਮ੍ਹਾਂ ਖਰਚੀ ਬਚਾ ਕੇ ਸੋਨਾ ਖਰੀਦਦੇ ਸੀ, ਉਹ ਉਨੀ ਕੁ ਗਰੋਥ ਹੁੰਦੀ ਸੀ। ਪਰ ਇਹ ਨਜਾਇਜ਼ ਹੋ ਰਿਹਾ ਇੰਨਾ ਭਾਅ ਵਧਣ ਦਾ ਕਾਰਨ। ਕੱਲ੍ਹ ਨੂੰ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜੇ ਲੋਕ ਸਾਡੇ ਕੋਲ ਗਹਿਣਾ ਜਾਂ ਸੋਨਾ ਖਰੀਦ ਕੇ ਜਾਂਦੇ ਨੇ, ਕੱਲ੍ਹ ਨੂੰ ਮਜਬੂਰ ਹੋ ਜਾਣ ਕਿ ਸਾਡਾ ਸੋਨੇ ਦਾ ਭਾਅ ਕੀ ਰਹਿ ਗਿਆ ਵਾ।
ਹੂੰ ਹੂੰ
ਸੋਨੇ ਦੇ ਭਾਅ ਦੇ ਵਿੱਚ ਇੰਨੀ ਗਰੋਥ ਆਉਣੀ ਮੁਸ਼ਕਿਲ ਹੀ ਨਾਮੁਮਕਿਨ ਸੀ, ਪਰ ਆਈ ਹੈ ਅਤੇ ਇਹਦਾ ਤੁਹਾਨੂੰ ਨੁਕਸਾਨ ਕਿਤੇ ਨਾ ਕਿਤੇ ਭਰਨਾ ਪੈ ਸਕਦਾ ਵਾ।
ਇਦਾਂ ਹੋਇਆ ਪਹਿਲਾਂ ਵੀ ਕਦੇ ਕਿ ਜਿਹੜੇ ਲੋਕਾਂ ਨੇ ਜਦੋਂ ਸੋਨੇ ਦੀਆਂ ਕੀਮਤਾਂ ਉੱਪਰ ਜਾ ਰਹੀਆਂ ਸੀ ਤੇ ਧੜਾ ਧੜ ਖਰੀਦ ਲਿਆ ਹੋਏ ਸੋਨਾ, ਔਰ ਉਸ ਤੋਂ ਬਾਅਦ ਯਕਦਮ ਹੇਠਾਂ ਆ ਗਈਆਂ ਹੁਣ ਕੀਮਤਾਂ?
ਜੀ ਸਰ, ਦੋ ਹਜ਼ਾਰ ਸੋਲਾਂ 'ਚ ਨੋਟਬੰਦੀ ਹੋਈ ਸੀ, ਉਹਦੇ 'ਚ ਲੋਕਾਂ ਨੂੰ ਥੋੜ੍ਹਾ ਗੁੰਮਰਾਹ ਹੋ ਗਏ ਸੀ ਲੋਕੀ, ਕਿ ਲੋਕਾਂ ਨੇ ਫਟਾਫਟ ਹੀ ਫਟਾਫਟ ਹੀ ਸੋਨੇ ਦਾ ਭਾਅ ਉਹ ਤੀਹ ਹਜ਼ਾਰ ਸੀ, ਮੇਰੇ ਖਿਆਲ ਇੱਕ ਹਫ਼ਤੇ ਵਿੱਚ ਹੀ ਸੋਨੇ ਦਾ ਭਾਅ ਸੱਤਰ ਹਜ਼ਾਰ ਬਲੈਕ ਮਾਰਕੀਟ 'ਚ ਵਿਕ ਗਿਆ ਸੀ ਸੋਨਾ।
ਹੂੰ ਹੂੰ ਅੱਛਾ।
ਈਵਨ ਕਿ ਬੈਂਕ ਥਰੂ ਸੋਨਾ ਜਿਹੜਾ ਤੀਹ ਹਜ਼ਾਰ ਦਾ ਹੀ ਮਿਲਦਾ ਪਿਆ ਸੀ, ਪਰ ਲੋਕਾਂ ਕੋਲ ਸਰਪਲਸ ਮਨੀ ਹੋਣ ਕਰਕੇ ਜਿਹੜੀ ਉਹਨਾਂ ਨੇ ਜੋੜੀ ਹੋਈ ਸੀ, ਉਹ ਸਾਰੀ ਜਮ੍ਹਾਂ ਪੂੰਜੀ ਉਹਨਾਂ ਨੇ ਇਨਵੈਸਟ ਕਰਤੀ ਸੋਨੇ 'ਤੇ।
ਹਾਂ ਹੂੰ
ਇੱਕ ਹਫ਼ਤੇ ਵਿੱਚ ਸੋਨਾ ਭਾਅ ਪਝੱਤਰ ਹਜ਼ਾਰ ਹੋ ਗਿਆ, ਨੈਕਸਟ ਵੀਕ ਸੋਨਾ ਭਾਅ ਸੱਠ ਹਜ਼ਾਰ ਰਹਿ ਗਿਆ। ਉਹ ਲੋਕਾਂ ਨੂੰ ਜਿਹਨਾਂ ਸੋਨਾ ਨੇ ਪਝੱਤਰ ਰੁਪਏ ਸੋਨਾ ਖਰੀਦਿਆ, ਉਹਨਾਂ ਨੂੰ ਘੱਟੋ ਘੱਟ ਸੱਤ ਅੱਠ ਸਾਲ ਬਾਅਦ ਉਹਨਾਂ ਦੀ ਰਿਕਵਰੀ ਹੋਈ ਹੈ। ਰਿਕਵਰੀ ਹੋਈ ਹੈ, ਪਰ ਕਈ ਲੋਕਾਂ ਦਾ ਉਸ ਨੁਕਸਾਨ ਬਹੁਤ ਹੋ ਗਿਆ ਸੀ।
ਹੂੰ
ਕਈਆਂ ਲੋਕਾਂ ਕੋਲ ਇਹਨਾਂ ਕੋਲ ਘਰ ਔਰ ਘਰਾਂ 'ਚ ਉਹਨਾਂ ਨੇ ਜਮ੍ਹਾਂ ਪੂੰਜੀ ਜੋੜੀ ਹੋਈ ਸੀ, ਯਕਦਮ ਮਾਰਕੀਟ ਵਿੱਚ ਸੋਨਾ ਵਧੀ ਗਿਆ, ਵਧੀ ਗਿਆ, ਵਧੀ ਗਿਆ।
ਹੂੰ ਹੂੰ
ਮੈਨੂੰ ਪਤਾ ਸ਼ਾਇਦ ਦਿੱਲੀ ਵਿੱਚ ਉਹ ਸੋਨਾ ਪਝੱਤਰ ਹਜ਼ਾਰ ਨੂੰ ਕਿੱਲੋ ਵਿਕ ਗਿਆ ਸੀ ਉਹਨੂੰ, ਪਝੱਤਰ ਲੱਖ ਨੂੰ ਕਿੱਲੋ ਸੋਰੀ।
ਅੱਛਾ। ਹਾਂ।
ਪਰ ਉਹ ਭਾਅ ਦੁਬਾਰਾ ਜਿਹੜੇ ਆਏ ਸੀ ਸੱਤ ਅੱਠ ਸਾਲ ਬਾਅਦ ਜਾ ਕੇ ਆਏ ਸੀ, ਆਏ ਦੁਬਾਰਾ ਭਾਅ, ਪਰ ਸੱਤ ਅੱਠ ਬਾਅਦ ਜਾ ਕੇ।
ਹੂੰ ਹੂੰ ਇਹ ਫਲਕਚੁਏਟ ਜਿਹੜੇ ਹੁੰਦੇ ਰਹਿੰਦੇ ਨੇ। ਤਾਂ ਭਾਜੀ, ਤੁਹਾਨੂੰ ਕੀ ਤੁਹਾਡਾ ਜੇ ਪਰਸਨਲ ਐਡਵਾਈਸ ਜਾਣੀ ਹੈ, ਜਿਵੇਂ ਲੋਕਾਂ ਦੇ ਹਰ ਕਿਸੇ ਦੇ ਮਨ 'ਚ ਹੀ ਸਵਾਲ ਹੈ, ਇਸ ਵੇਲੇ ਇਨਵੈਸਟਮੈਂਟ ਕਰਨੀ ਚਾਹੀਦੀ ਸੋਨੇ ਚਾਂਦੀ 'ਚ ਕਿ ਨਹੀਂ?
ਇਨਵੈਸਟਮੈਂਟ ਜਿੰਨਾ ਬੁਲਿਸ਼ ਹੋਇਆ ਨਾ ਸੋਨਾ ਸੋਨਾ ਬਹੱਤਰ ਪਝੱਤਰ ਹਜ਼ਾਰ ਤੋਂ ਸ਼ੁਰੂ ਹੋਇਆ, ਜਿਹੜਾ ਕਿ ਅੱਜ ਇੱਕ ਤੀਹ ਪਹੁੰਚ ਚੁੱਕਾ।
ਹਾਂ ਹੂੰ
ਅਤੇ ਇੰਨਾ ਯਕਦਮ ਵੱਧ ਜਾਣਾ ਨਾ, ਇੱਕ ਸ਼ੰਕਾ ਵੀ ਵਿੱਚ ਛੱਡਦਾ ਵੀ ਇਹ ਕ੍ਰੈਸ਼ ਥੋੜ੍ਹੀ ਮਾਰੇਗਾ, ਫਿਰ ਉੱਪਰ ਜਾਏਗਾ, ਕਿਉਂਕਿ ਇਹਦਾ ਹਰ ਵਾਰੀ ਇਹੀ ਹੁੰਦਾ ਵੀ ਵਿੱਚ ਜੇ ਹਾਈ ਅਪ ਗਿਆ ਤਾਂ ਇਹਨੇ ਕ੍ਰੈਸ਼ ਕਰਕੇ ਫਿਰ ਸਟੈਪ ਪਿੱਛੇ ਲੈ ਕੇ ਫਿਰ ਵੱਧਦਾ ਸੋਨਾ।
ਹੂੰ ਅੱਛਾ। ਹੂੰ ਚਾਂਦੀ ਦੀ ਕੀ ਸਿਚੁਏਸ਼ਨ ਹੈ ਇਸ ਵੇਲੇ?
ਚਾਂਦੀ ਵੀ ਚਾਂਦੀ ਮੇਰੇ ਖਿਆਲ ਇੱਕ ਨੱਬੇ ਆ ਇਸ ਟਾਈਮ ਭਾਅ ਚਾਂਦੀ ਦਾ, ਇੱਕ ਲੱਖ ਨੱਬੇ ਹਜ਼ਾਰ ਰੁਪਏ ਕਿੱਲੋ।
ਹਾਂ। ਅੱਛਾ। ਹੂੰ ਤੁਸੀਂ ਵੀ ਮੈਨੂੰ ਲੱਗਦਾ ਕਿ ਫੋਨ ਤੇ ਦੇਖਦੇ ਰਹਿੰਦੇ ਹੋਵੋਗੇ ਕਿ ਕਿੰਨਾ ਚੱਲ ਗਿਆ, ਕਿੰਨਾ ਆ ਗਿਆ।
ਫੋਨ ਦੇ ਨਾਲ ਬਸ ਗਾਹਕ ਕਿਸੇ ਨੇ।
ਇਹ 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 ਕੀਮਤਾਂ ਖੋਲੀਆਂ ਹੋਈਆਂ ਤੁਸੀਂ?
ਇਹ ਕੀਮਤਾਂ ਹੈ ਜੀ, ਇਹ ਕੀਮਤਾਂ ਜਿੱਦਾਂ ਮਤਲਬ ਕੋਈ ਕਸਟਮਰ ਸਾਨੂੰ ਭਾਈ ਬੋਲਦਾ ਵੀ ਸੋਨੇ ਦਾ ਭਾਅ ਕੀ ਹੈ ਜਾਂ ਚਾਂਦੀ ਦਾ ਭਾਅ ਕੀ ਹੈ, ਉਹ ਫਿਰ ਸਾਨੂੰ ਇਹ ਇਹਦੇ ਤੋਂ ਦੇ ਕੇ ਭਾਅ ਦੱਸਣਾ ਪੈਂਦਾ ਵਾ।
ਅੱਛਾ, ਥੋੜਾ ਜਿਹਾ ਦੱਸੋਗੇ? ਹਾਂ,
ਇਹ ਔਨਲਾਈਨ ਭਾਅ ਚੱਲਦੇ ਆ ਵੀ ਆਹ ਸਿਸਟਮ ਹੈਗਾ।
ਇਹ ਡਾਲਰ ਦੇ ਵਿੱਚ ਨੇ, ਇੰਟਰਨੈਸ਼ਨਲ ਮਾਰਕੀਟ ਦੀਆਂ ਕੀਮਤਾਂ ਨੇ ਇਹ?
ਆਹ ਜਿਹੜਾ ਹੈਗਾ ਡਾਲਰ ਗੋਲਡ ਦੇ ਆ ਰਹੇ ਜੀ, ਆਹ ਚਾਂਦੀ ਦੇ ਆ ਰਹੇ ਆ ਨਾਲ ਨਾਲ, ਅਤੇ ਆਹ ਜੋ ਡਾਲਰ ਦਾ ਅੱਜ ਰੇਟ ਆ ਕਰੰਸੀ ਦਾ, ਉਹ ਮਤਲਬ ਫਿਰ ਜੀ ਐਸ ਟੀ ਪੈਣਾ, ਐਕਸਾਈਜ਼ ਡਿਊਟੀ ਜਾਂ ਕੁਛ ਜੋ ਪੈ ਕੇ ਅਤੇ ਉਹ ਫਿਰ ਰੇਟ ਕੱਢਿਆ ਜਾਂਦਾ ਇਹਦਾ।
ਠੀਕ ਹੈ। ਅੱਛਾ ਅੱਛਾ। ਹਾਂ, ਇਹ ਫਿਰ ਦਿਨ ਚ ਕਿੰਨੀ ਕੁ ਵਾਰੀ?
ਇਹ ਔਨਲਾਈਨ ਇਹ ਮਤਲਬ ਸਿਰਫ ਦੋ ਤਿੰਨ ਘੰਟੇ ਲਈ ਬੰਦ ਹੁੰਦਾ, ਆਲਰੇਡੀ ਚੱਲਦਾ ਹੀ ਰਹਿੰਦਾ ਤਕਰੀਬਨ।
ਅੱਛਾ, ਚੇਂਜ ਹੁੰਦਾ ਰਹਿੰਦਾ ਪੂਰੇ ਦਿਨ।
ਕਿਉਂਕਿ ਇੱਧਰ ਜੇ ਦਿਨ ਹੈ ਤਾਂ ਅਮਰੀਕਾ ਰਾਤ ਹੈ ਇਸ ਟਾਈਮ।
ਅੱਛਾ।
ਇਹ ਮੰਡੀ ਕਦੀ ਰੁਕਣੀ ਨਹੀਂ, ਸਿਰਫ ਦੋ ਘੰਟੇ ਲਈ ਰੁਕਦੀ ਹੈ, ਰਾਤ ਨੂੰ ਸਾਢੇ ਬਾਰਾਂ ਇੱਕ ਵਜੇ ਰੁਕਦੀ ਹੈ ਅਤੇ ਚਾਰ ਵਜੇ ਫਿਰ ਆਸਟ੍ਰੇਲੀਆ ਤੋਂ ਸ਼ੁਰੂ ਹੋ ਜਾਂਦਾ ਕੰਮ।
ਹਾਂ। ਅੱਛਾ।
ਆਸਟ੍ਰੇਲੀਆ, ਫਿਰ ਇੱਧਰ ਹਾਂਗਕਾਂਗ, ਚਾਈਨਾ, ਇੱਧਰ ਫਿਰ ਇੰਡੀਆ ਨੌ ਵਜੇ ਟਾਈਮ ਆ ਜਾਂਦਾ, ਫਿਰ ਇਸ ਤੋਂ ਬਾਅਦ ਯੂ ਏ ਈ ਦਾ ਆ ਜਾਂਦਾ, ਫਿਰ ਇੰਗਲੈਂਡ ਦਾ ਆ ਜਾਂਦਾ, ਇੱਦਾਂ ਚੱਲਦਾ ਰਹਿੰਦਾ।
ਹਾਂ। ਅੱਛਾ। ਹਾਂ, ਆਲ ਓਵਰ ਵਰਲਡ ਹੀ ਇਹ ਸਿਚੁਏਸ਼ਨ ਬਣੀ ਹੋਈ ਹੈ।
ਆਲ ਓਵਰ ਵਰਲਡ ਹੈ।
ਬੜੇ ਸਾਰੇ ਲੋਕਾਂ ਦੇ ਸਵਾਲ ਨੇ, ਕੋਈ ਕਹਿੰਦਾ ਕਿ ਇਹਦੇ ਪਿੱਛੇ ਬਹੁਤ ਵੱਡੀ ਗੇਮ ਹੈ ਜਾਂ ਇਹਦਾ ਕਨੈਕਟ ਕੀ ਹੈ, ਵੀ ਕਿਹਦੇ ਨਾਲ ਕਨੈਕਟ ਹੁੰਦਾ ਇਹ ਸਾਰੀਆਂ ਚੀਜ਼ਾਂ?
ਹਾਂਜੀ। ਕਨੈਕਟ ਭਾਜੀ ਇੱਦਾਂ ਨਾ, ਇਹ ਕੁਛ ਵਰਲਡ 'ਚ ਨਾ ਖਲਬਲੀ ਜਿਹੀ ਮਚੀ ਆ, ਕੋਈ ਕਿਸੇ ਜੰਗ ਲੱਗੀ ਆ।
ਹਾਂ ਹਾਂ।
ਜ਼ਿਆਦਾ ਚੱਕਰ ਇਹ ਬੰਦਾ ਵੀ ਜੰਗਾਂ ਲੱਗ ਜਾਂਦੀਆਂ, ਜਿੱਦਾਂ ਰੂਸ ਯੂਕਰੇਨ ਹੋ ਗਿਆ, ਆਹ ਅਫਗਾਨਿਸਤਾਨ ਪਾਕਿਸਤਾਨ ਹੋ ਗਿਆ, ਜਾਂ ਚਾਈਨਾ ਦੇ ਹੁਣ ਨਵਾਂ ਨਵਾਂ ਟੈਰਿਫ ਲਾ ਤਾ ਇਹਨਾਂ, ਹੰਡਰਡ ਪਰਸੈਂਟ ਹੀ ਟੈਰਿਫ ਲਾ ਤਾ, ਤਾਂ ਉਹਦੇ ਕਰਕੇ ਸੋਨਾ ਫਿਰ ਬੁਲਿਸ਼ ਲੈ ਜਾਂਦੇ ਅਗਲੇ ਲੋਕ ਵੀ ਇਹ ਜਿਹੜਾ ਸੋਨਾ ਅੱਪ ਆ।
ਹੂੰ ਹੂੰ। ਹਾਂ।
ਸੋਨੇ ਦੀ ਵੈਲਿਊ ਹਮੇਸ਼ਾ ਕਦੀ ਗਿਰੀ ਨਹੀਂ, ਬਾਬੇ ਨਾਨਕ ਸ਼ਾਹ ਦੇ ਵੇਲੇ ਦੇ ਚੱਲਦਾ ਪਿਆ ਸੋਨਾ, ਇਹ ਕਦੀ ਫੇਲ ਨਹੀਂ ਹੋ ਸਕਦਾ, ਇਹ ਕਦੀ ਫੇਲ ਨਹੀਂ ਹੋ ਸਕਦਾ।
ਹੂੰ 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 ਠੀਕ ਹੈ ਭਾਜੀ, ਧੰਨਵਾਦ, ਤੁਸੀਂ ਜਾਣਕਾਰੀ ਸਾਂਝੀ ਕੀਤੀ। ਤਾਂ ਇਸ ਵੇਲੇ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਕਿਉਂਕਿ ਬੜੇ ਸਾਰੇ ਲੋਕਾਂ ਦੇ ਸਵਾਲ ਵੀ ਸੀਗੇ ਕਿ ਇਨਵੈਸਟਮੈਂਟ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ, ਤਾਂ ਹਰ ਕਿਸੇ ਦਾ ਜਾਂ ਐਕਸਪਰਟ ਜਿਹੜੇ ਨੇ ਇਹੀ ਗੱਲ ਕਹਿੰਦੇ ਨੇ ਕਿ ਜੇ ਤੁਸੀਂ ਇਨਵੈਸਟ ਕਰਨੇ ਵੀ ਆ ਤਾਂ ਐ ਨਾ ਹੋਵੇ ਕਿ ਤੁਸੀਂ ਕਰਜ਼ਾ ਚੁੱਕ ਕੇ ਸੋਨੇ ਦੇ ਵਿੱਚ ਇਨਵੈਸਟ ਕਰ ਲਓ, ਕਿਉਂਕਿ ਸੋਨਾ ਇੱਕ ਇਹੋ ਜਿਹੀ ਚੀਜ਼ ਆ ਜਿਹਦਾ ਰੇਟ ਕਦੇ ਵੀ ਸਟੇਬਲ ਨਹੀਂ ਰਹਿੰਦਾ। ਜੇ ਅੱਜ ਤੇਜ਼ੀ ਦੇ ਨਾਲ ਉੱਪਰ ਜਾ ਰਿਹਾ ਤਾਂ ਕੱਲ੍ਹ ਨੂੰ ਥੋੜ੍ਹਾ ਹੇਠਾਂ ਵੀ ਆਵੇਗਾ। ਇਸ ਕਰਕੇ ਜੇਕਰ ਜਿੰਨਾ ਕੁ ਤੁਹਾਡਾ ਬਜਟ ਹੈਗਾ ਉਸ ਹਿਸਾਬ ਦੇ ਨਾਲ ਜੇਕਰ ਤੁਸੀਂ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਇਨਵੈਸਟ ਕਰ ਸਕਦੇ ਹੋ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਉੱਪਰ ਵੀ ਜਾ ਸਕਦੀਆਂ ਨੇ ਤੇ ਹੇਠਾਂ ਵੀ ਆ ਸਕਦੀਆਂ ਨੇ। ਦੇਖਦੇ ਰਹੋ Hashtag Punjab.